ਨੇ। ਜਿਹੜੇ ਧਰਨੇ ਲੱਗ ਰਹੇ ਨੇ, ਅੱਜ ਮੈਂ ਇਹ ਚੀਜ਼ ਨੂੰ ਦੁਬਾਰਾ ਕਹਾਂਗਾ, ਅੱਜ ਮੀਡੀਆ ਦਾ ਜਿਹੜਾ ਜੋਸ਼ ਹੈ ਜਾਂ ਜਿਹੜੇ ਕਾਰਕੂਨਾਂ ਦਾ ਜੋਸ਼ ਹੈ ਜਾਂ ਉਹਨਾਂ ਦੇ ਵਿੱਚ ਜਿਹੜਾ ਰੋਸ਼ ਹੈ, ਉਸ ਦੀ ਇੱਕ Shelf Life ਹੈ ਤੇ ਉਹ Shelf Life ਬੜੀ ਘੱਟ ਹੈ। ਉਹ ਕੁਝ ਦਿਨਾਂ ਤੱਕ ਹੋ ਸਕਦਾ ਪਰਿਵਾਰ ਮੰਨ ਜਾਏ, ਹੋ ਸਕਦਾ ਕਾਰਕੂਨ ਖੁਦ ਮੰਨ ਜਾਣ। ਮੀਡੀਆ ਨੇ ਤਾਂ ਵੈਸੇ ਹੀ ਅਗਲੀ ਵੱਡੀ ਖਬਰ ਆਉਣ ਦੀ ਇੰਤਜ਼ਾਰ ਕਰ ਰਹੀ ਹੈ, ਉਸ ਤੋਂ ਬਾਅਦ ਕਿਸੇ ਨੇ ਫਾਲੋ ਅਪ ਨਹੀਂ ਕਰਨਾ। ਕਿੰਨੇ ਕੁ ਚੈਨਲਸ ਨੇ, ਕਿੰਨੇ ਕੁ ਪੱਤਰਕਾਰਾਂ ਨੇ ਹਰਜਿੰਦਰ ਸਿੰਘ ਮੇਲੇ ਦੇ ਕੇਸ ਦੇ ਵਿੱਚ ਜਿਹੜੇ ਕ੍ਰਿਮੀਨਲਸ ਜਾਂ ਜਿਹੜੇ ਸ਼ੂਟਰ ਸੀ, ਜੋ ਕਿ ਸੀਸੀਟੀਵੀ ਕੈਮਰਾ ਦੇ ਵਿੱਚ ਨਜ਼ਰ ਆ ਰਹੇ ਸੀ, ਉਹਨਾਂ ਦੇ ਉੱਤੇ ਗੱਲ ਵੀ ਕੀਤੀ? ਕਿਸੇ ਨੇ ਫਾਲੋ ਅਪ ਰਿਪੋਰਟ ਤੱਕ ਜੇ ਕੀਤੀ ਹੋਵੇ ਤਾਂ ਮੈਨੂੰ ਖੁਸ਼ੀ ਹੋਏਗੀ ਕਿ ਮੀਡੀਆ ਐਟਲੀਸਟ ਫਾਲੋ ਅਪ ਕਰਦਾ ਹੈ। ਘਟਨਾਵਾਂ ਹੋ ਜਾਂਦੀਆਂ ਨੇ, ਕੀ ਹੋਇਆ ਲੋਕਾਂ ਦਾ, ਕੌਣ ਕਿਉਂ ਛੁੱਟ ਗਿਆ, ਉਹਦੇ 'ਚ ਸਰਕਾਰਾਂ are not to be blamed। ਅਸੀਂ ਸਾਰੇ ਸਿਵਲ ਸੁਸਾਇਟੀ, ਸਮਾਜ ਦੇ ਉਹ ਕਾਰਕੂਨ ਜਿਹੜੇ ਕਿ ਇੱਕ ਧਰਨੇ ਲਈ ਇਕੱਠੇ ਤਾਂ ਹੋ ਜਾਣਗੇ, ਪੋਲੀਟੀਕਲ ਲੀਡਰ ਵੀ ਆ ਕੇ ਉਹਨਾਂ ਧਰਨਿਆਂ ਦੇ ਵਿੱਚ ਬੜੀ ਵੱਡੀਆਂ ਵੱਡੀਆਂ ਗੱਲਾਂ ਕਰ ਦੇਣਗੇ, ਲੇਕਿਨ ਇਹ ਸਿਸਟਮ ਨੂੰ ਸੁਧਾਰਨ ਲਈ ਸਾਡੇ ਜੁਡੀਸ਼ੀਅਲ ਸਿਸਟਮ, ਸਾਡੀ ਨਿਆਂ ਪ੍ਰਣਾਲੀ, ਉਹਦੇ ਵਿੱਚ ਪੁਲਿਸਿੰਗ ਵੀ ਉਸ ਦਾ ਹਿੱਸਾ ਹੈ, ਉਸ ਨੂੰ ਸੁਧਾਰਨ ਲਈ ਉਸ ਦੇ ਵਿੱਚ ਇੱਕ ਸਿੱਟਾ ਮੁਖੀ ਇਨਸਾਫ ਪੀੜਤਾਂ ਨੂੰ ਮਿਲ ਸਕੇ, ਉਸ ਲਈ ਕੁਝ ਵੀ ਕੀਤਾ ਨਹੀਂ ਜਾ ਪਾ ਰਿਹਾ। ਇਹ ਸਿਰਫ ਮੋਮੈਂਟਰੀ ਜਾਂ ਵਕਤੀ ਗੱਲਾਂ ਬਾਤਾਂ ਨੇ ਜੋ ਕਿ ਅਸੀਂ ਕਰਕੇ ਪਿੱਛੇ ਹੋ ਜਾਂਦੇ ਹਾਂ।